ਅਸੀਂ ਧੰਨਵਾਦੀ ਹਾਂ ਡਾਕਟਰ ਮਨਜੀਤ ਸਿੰਘ ਹੋਰਾਂ ਦੇ ਕਿ ਉਹਨਾਂ ਨੇ ਅਕਾਦਮਿਕ ਪੱਖ ਤੋਂ ਤੇ ਲਿਟਰੇਰੀ ਪੱਖ ਤੋਂ ਜਾਣ ਪਹਿਚਾਣ ਕਰਵਾਈ ਡਾਕਟਰ ਹਰਚਰਨ ਸਿੰਘ ਦੀ। ਇੱਕ ਪਰਸਨਲ ਤੌਰ ਤੇ ਜਾਣ ਪਹਿਚਾਣ ਉਹਨਾਂ ਦੀ ਕਰਵਾਈ ਜਾਏਗੀ ਸ਼੍ਰੀ ਐਚ ਐਸ ਭੱਟੀ ਦੁਆਰਾ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਕੁਝ ਨਿੱਜੀ ਯਾਦਾਂ, ਕੁਝ ਨਿੱਜੀ ਤਜਰਬੇ ਉਹਨਾਂ ਦੇ ਨਾਲ, ਕੁਝ ਉਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ ਸਾਡੇ ਨਾਲ ਗੱਲਾਂ ਸਾਂਝੀਆਂ ਕਰਨਗੇ। ਸ਼੍ਰੀ ਐਚ ਐਸ ਭੱਟੀ।
ਪ੍ਰਧਾਨ ਜੀ ਤੇ ਦੋਸਤੋ, ਇੱਕ ਇਤਫਾਕ ਦੀ ਗੱਲ ਹੈ ਕਿ ਮੈਂ ਡਾਕਟਰ ਹਰਚਰਨ ਸਿੰਘ ਦੇ ਨਾਲ ਪੱਚੀ ਸਾਲ ਤੋਂ ਚਲਿਆ ਆਉਣਾ, ਤੇ ਇਹ ਸਾਲ ਜਿਹੜਾ ਸਾਡੀ ਦੋਸਤੀ ਦਾ ਸਿਲਵਰ ਜੁਬਲੀ ਹੈ, ਉਹ ਕਿਸ ਤਰ੍ਹਾਂ ਮਨਾਇਆ ਜਾਏ, ਉਹ ਬਾਅਦ ਵਿੱਚ ਸੋਚਿਆ ਜਾਏਗਾ। ਲੇਕਿਨ ਜਿਹੜੀਆਂ ਅਕੈਡਮਿਕ ਗੱਲਾਂ ਕਹੀਆਂ ਗਈਆਂ, ਉਸ ਤੋਂ ਇਲਾਵਾ ਮੇਰਾ ਉਹਨਾਂ ਦੇ ਨਾਲ ਜਿਹੜੀ ਨੇੜਤਾ ਹੈ, ਉਹਦੇ ਕੁਛ ਇੰਸੀਡੈਂਟ ਮੈਂ ਦੱਸਣਾ ਚਾਹੁੰਦਾ, ਜਿਸ ਦੇ ਵਿੱਚ ਜਿਨ੍ਹਾਂ ਬਾਰੇ ਬਹੁਤੇ ਲੋਕਾਂ ਨੂੰ ਕਈ ਗੱਲਾਂ ਦਾ ਪਤਾ ਵੀ ਨਹੀਂ ਹੈ, ਤਾਂ ਕਿ ਇੱਕ ਹੋਰ ਪੱਖ ਜਿਹੜਾ ਹੈਗਾ ਉਹਨਾਂ ਦਾ, ਉਹ ਵੀ ਉਜਾਗਰ ਹੋ ਸਕੇ। ਮੇਰਾ ਖਿਆਲ ਹੈ ਕਿ ਸਭ ਤੋਂ ਪਹਿਲੇ ਮੇਰੀ ਉਹਨਾਂ ਨਾਲ ਮੁਲਾਕਾਤ ਬੰਬਈ ਦੇ ਵਿੱਚ ਉਸ ਵੇਲੇ ਹੋਈ, ਜਿਸ ਲਈ ਉਹਨਾਂ ਨੂੰ ਅਸੀਂ ਉੱਥੇ ਪੰਜਾਬੀ ਕਲਾ ਕੇਂਦਰ ਵੱਲੋਂ ਬਲਰਾਜ ਸਾਹਨੀ ਮੈਮੋਰੀਅਲ ਲੈਕਚਰ ਲਈ ਬੁਲਾਇਆ। ਤੇ ਸਾਡੀ ਉੱਥੇ ਰੀਤ ਸੀ ਕਿ ਬਲਰਾਜ ਸਾਹਨੀ ਦੀ ਉੱਨੀ ਸੌ ਤਿਹੱਤਰ ਦੇ ਵਿੱਚ ਅਚਾਨਕ ਮੌਤ ਹੋ ਜਾਣ ਬਾਅਦ ਦੋ ਸਾਲ ਬਾਅਦ ਅਸੀਂ ਇੱਕ ਸਾਲਾਨਾ ਲੈਕਚਰ ਕਰਾਉਂਦੇ ਹੁੰਦੇ ਸੀਗੇ, ਜਿੱਥੇ ਸਾਰੇ ਉੱਘੇ ਪੰਜਾਬੀ ਜਿਹੜੇ ਰਾਈਟਰ ਸੀਗੇ, ਸੇਖੋਂ ਹੈ, ਅਤਰ ਸਿੰਘ, ਤੇ ਜਿੰਨੇ ਵੀ, ਮਨਮੋਹਨ ਸਿੰਘ ਆਈ ਏ ਐਸ ਨੇ ਇੱਕ ਦਫਾ ਕੀਤਾ, ਤੇ ਉਹਦੇ ਵੇਲੇ ਇਹਨਾਂ ਨੂੰ ਅਸੀਂ ਇੱਕ ਲੈਕਚਰ ਬਣਾਇਆ। ਤੇ ਇਹਨਾਂ ਦਾ ਜਿਹੜਾ ਲੈਕਚਰ ਸੀ, ਸਬਜੈਕਟ ਅਸੀਂ ਉਹਦੇ ਤੇ ਛੱਡ ਦਿੰਦੇ ਸੀ ਸਪੀਕਰ ਤੇ। ਇਹਨਾਂ ਨੇ ਹੜੱਪਾ ਦੇ ਫਾਈਂਡਸ ਦੇ ਮੁਤੱਲਕ ਇੱਕ ਬਹੁਤ ਹੀ ਵਿਸ਼ਾਲ ਔਰ ਬਹੁਤ ਭਰਪੂਰ ਲੈਕਚਰ ਦਿੱਤਾ, ਜਿਸ ਤੇ ਸਾਡੇ ਉਹ ਬੰਬਈ ਦੇ ਜਿਹੜੇ ਲੋਕ ਸੀ, ਉੱਥੇ ਚਾਲੀ ਪੰਜਾਹ ਸੌ ਤੋਂ ਘੱਟ ਹੀ ਇਕੱਠੇ ਹੁੰਦੇ ਸੀ, ਲੇਕਿਨ ਉਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ। ਔਰ ਇਹਨੇ ਟਰੇਸ ਕਰਕੇ ਕੀਤਾ ਕਿ ਫਾਈਵ ਥਾਊਜ਼ੈਂਡ ਇਅਰਸ ਤੋਂ, ਅੱਜ ਤੋਂ ਪੰਜ ਹਜ਼ਾਰ, ਛੇ ਹਜ਼ਾਰ ਸਾਲ ਪਹਿਲੇ, ਯਾਨੀ ਕਿ three thousand years before Christ was born, ਤਾਂ ਹੜੱਪਾ ਫਾਈਂਡਸ ਜਿਹੜੇ ਹੈ, ਉਹ ਇਹਨਾਂ ਤੋਂ ਜ਼ਾਹਰ ਹੁੰਦਾ ਕਿ ਹੜੱਪਾ ਸਿਵਲਾਈਜੇਸ਼ਨ ਸੀ। ਔਰ ਬਹੁਤ ਸਾਰੀਆਂ ਇਹਨਾਂ ਨੇ ਗੱਲਾਂ ਜਿਹੜੀਆਂ ਦੱਸਦੇ ਹੋਏ ਇਹ ਕਿਹਾ, ਕਿਉਂਕਿ ਥੀਏਟਰ ਨਾਲ ਇਹ ਸੰਬੰਧਿਤ ਹਨ, ਕਿ ਉੱਥੇ ਸਟੇਜ ਬੜੀ ਉਰੂਜ ਤੇ ਪਹੁੰਚੀ ਸੀ। ਉਹਨਾਂ ਫਾਈਂਡਸ ਦੇ ਵਿੱਚ ਮਸਲਨ ਇੱਕ ਛੋਟੀ ਜਿਹੀ ਸਟੈਚੂ ਮਿਲੀ, ਉਹ ਇੱਕ ਨੰਗੀ ਡਾਂਸਿੰਗ ਗਰਲ ਦੀ ਸਟੈਚੂ, ਜਿਸ ਤੋਂ ਇਹਨਾਂ ਨੇ ਕੰਕਲੂਸ਼ਨ ਔਰ ਦੂਏ ਨੇ ਵੀ ਡਰਾ ਕੀਤੇ ਕਿ ਉਹ ਆਰਟ ਜਿਹੜੀ ਹੈ ਕਿ ਨੇਕਡਨੈਸ ਜਾਂ ਖਜੂਰ ਵਾਲਾ ਉਹ ਜਿਹੜੇ ਸਾਰਾ ਹੈਗਾ, it was a part of our culture. ਤੋ ਇੱਕ ਦੂਸਰੀ ਫਾਈਂਡ ਜਿਹੜੀ ਇਹਨੇ ਦੱਸੀ, ਉਹ ਇਹ ਸੀ ਕਿ ਸੁਰਮੇਦਾਨੀ ਮਿਲੀ। ਉਹ ਸੁਰਮੇਦਾਨੀ।
ਇੱਕ ਔਰਤ ਅੱਖ ਨੂੰ ਲਾ ਰਹੀ ਹੈ, ਟੂ ਸ਼ੋਅ ਕਿ ਵੀ ਉਹ ਜਿਹੜਾ ਹੈਗਾ ਸੁਰਮਾ, which we think is an ordinary product, ਉੱਥੇ ਤੱਕ ਉਹ ਸਿਵਲਾਈਜੇਸ਼ਨ ਜਿਹੜੀ ਪਹੁੰਚੀ ਸੀਗੀ। ਹੋਰ ਬਹੁਤ ਸਾਰੀਆਂ ਗੱਲਾਂ ਦੱਸੀਆਂ ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹੋਏ। ਫਿਰ ਤੁਹਾਨੂੰ ਪਤਾ ਹੈ ਕਿ ਬਲਰਾਜ ਸਾਹਨੀ ਦਾ ਲਾਇਆ ਬੂਟਾ ਪੰਜਾਬੀ ਕਲਾ ਕੇਂਦਰ, ਅਸੀਂ ਉਹਨਾਂ ਦੇ ਡਰਾਮੇ ਬੰਬਈ ਤਿਆਰ ਕਰਕੇ ਪੰਜਾਬ ਲਿਆਉਂਦੇ ਹੁੰਦੇ ਸੀ ਤੇ ਉਹ ਗਲ ਗਈ ਦੀ ਕਣਕ ਦੀ ਬਲੀ, ਲੂਣਾ ਤੇ ਇਹਨਾਂ ਦਾ ਜਿਹੜਾ ਮਸ਼ਹੂਰ ਡਰਾਮਾ ਮਹੰਤ ਚਰਨ ਦਾਸ ਸੀ ਉਸ ਵੇਲੇ, ਜਿਹਦਾ ਨਾਂ ਅੱਜ ਕੱਲ੍ਹ ਭਲਕ ਵੀ ਹੈ, ਉਹ ਅਸੀਂ ਖੇਡਿਆ। ਤੇ ਉਹ ਉਸ ਵਕਤ head of department Punjabi Patiala University 'ਚ ਸੀ ਤੇ ਅਸੀਂ ਪਟਿਆਲੇ ਵੀ, ਚੰਡੀਗੜ੍ਹ, ਪਟਿਆਲਾ, ਲੁਧਿਆਣਾ, ਜਲੰਧਰ, ਇਸ ਚੱਕਰ ਹੁੰਦਾ ਸੀਗਾ। ਤੇ ਸਾਡੇ ਮੇਨ ਜਿਹੜੇ ਆਰਟਿਸਟ ਸੀਗੇ, ਉਹ ਮਨਮੋਹਨ ਕ੍ਰਿਸ਼ਨ ਸੀਗੇ, ਜਿਹੜੇ ਬਲਰਾਜ ਤੋਂ ਬਾਅਦ ਪੰਜਾਬੀ ਕਲਾ ਕੇਂਦਰ ਦੇ ਪ੍ਰੈਜ਼ੀਡੈਂਟ ਵੀ ਬਣੇ। ਉੱਥੇ ਇਹਨਾਂ ਨੇ ਬੜੀ ਸਾਡੀ ਹੌਸਲਾ ਅਫਜ਼ਾਈ ਕੀਤੀ, ਸਾਡੇ ਬੜਾ ਉਹ ਭਰਪੂਰ ਸਾਨੂੰ ਆਡੀਅੰਸ ਮਿਲੀ ਤੇ ਉਹ ਹੋਰ ਸਾਡੇ ਰਿਲੇਸ਼ਨ ਵੱਧਦੇ ਗਏ। ਜਦ ਵੀ ਅਸੀਂ ਪੰਜਾਬ ਦੇ ਵਿੱਚ ਉਹ ਟਰੁੱਪ ਲੈ ਕੇ ਆਉਣਾ ਤੇ ਇਹ ਨਹੀਂ ਸਾਡਾ ਸਾਰਾ ਆਰਗੇਨਾਈਜ਼ ਕਰਨਾ। ਇੱਕ ਇਨਸੀਡੈਂਟ ਹੈ ਜਿਹੜਾ ਕਿ ਸ਼ੋਅ ਕਰਦਾ ਕਿ ਆਰਟਿਸਟਾਂ ਦੀ ਕਿੰਨੀ ਕਦਰ ਜਾਂ ਬੇਕਦਰੀ ਇਸ ਸਟੇਟ ਦੇ ਵਿੱਚ ਹੈ, ਕਿ ਉਹ ਜਿਹੜਾ ਡਰਾਮਾ ਸੀਗਾ ਮਹੰਤ ਚਰਨ ਦਾਸ, ਉਹ ਇੱਕ ਆਪਣਾ ਅਨਪੜ੍ਹ ਜਿਹਾ ਕੋਈ ਸਾਧੂ ਦਾ ਜਿਹੜਾ ਕਿ ਐਮ ਐਲ ਏ ਬਣ ਗਿਆ ਹੁਸ਼ਿਆਰਪੁਰ ਵੱਲੋਂ, ਸ਼ਾਇਦ ਉਹਦਾ ਨਾਂ ਕਰਕੇ, ਬੇਸ ਕਰਕੇ ਨਹੀਂ ਕੀਤਾ ਹੋਣਾ। ਤੇ ਅਸੀਂ ਬਦਕਿਸਮਤੀ ਨਾਲ ਸਮਝੋ ਜਾਂ ਕਿੱਦਾਂ, ਗਿਆਨੀ ਜ਼ੈਲ ਸਿੰਘ ਜਿਹੜੇ ਚੀਫ ਮਿਨਿਸਟਰ ਸੀ, ਉਹਨਾਂ ਨੂੰ ਉੱਥੇ ਚੀਫ ਗੈਸਟ ਬੁਲਾ ਬੈਠੇ। ਉਹ ਆਉਣਾ ਨਹੀਂ ਸੀ ਚਾਹੁੰਦੇ, ਬਿਮਾਰ ਸੀਗੇ, ਲੇਕਿਨ ਮਜਬੂਰ ਕਰਕੇ ਉਹਨਾਂ ਨੂੰ ਲੈ ਆਂਦਾ। ਤੇ ਉਸ ਡਰਾਮੇ ਦੇ ਵਿੱਚ ਜਿਹੜੇ ਡਾਇਲੋਗ ਵਗੈਰਾ ਹੋਏ ਨਾ, ਉਹ ਗਿਆਨੀ ਜੀ ਸਮਝੇ ਕਿ ਸਾਰਾ ਮੇਰੇ ਤੇ ਹੀ ਤੰਜ ਹੋ ਰਹੀ ਹੈ। ਮਸਲਨ ਉਹ ਬੁਖਾਰ ਜਿਹਾ ਉਹਨਾਂ ਚੜ੍ਹਿਆ ਸੀਗਾ ਤੇ ਟੈਗੋਰ ਸੈਂਟਰ ਦੇ ਵਿੱਚ ਬੈਠੇ ਹੋਏ ਤੇ ਡਰਾਮੇ ਦੇ ਦੌਰਾਨ 'ਚ ਉਹਨੇ ਇੱਕ ਲੱਤ ਚੁੱਕ ਕੇ ਸੀਟ ਤੇ ਰੱਖ ਲਈ ਤੇ ਥੋੜ੍ਹੀ ਦੇਰ ਬਾਅਦ ਉਹ ਜਿਹੜਾ ਸੀਗਾ ਵਜ਼ੀਰ, ਉਹ ਸਕੂਲ ਦੇ ਵਿੱਚ ਉਦਘਾਟਨ ਕਰਨ ਜਾਂਦਾ, ਉਹ ਵੀ ਕੁਰਸੀ ਤੇ ਇੱਕ ਲੱਤ ਰੱਖ ਲੈਂਦਾ। ਤੇ ਦੋ ਤਿੰਨ ਇੱਦਾਂ ਦੇ ਇੰਸੀਡੈਂਟ ਹੋਏ ਜਿੱਥੇ ਕਿ ਉਹਨਾਂ ਨੇ ਸਮਝਿਆ ਕਿ ਮੇਰੀ ਬੜੀ ਇਨਸਲਟ ਹੋਈ। ਐਜ਼ ਅ ਰਿਜ਼ਲਟ ਇਹ ਹੈ ਕਿ ਡਾਕਟਰ ਸਾਹਿਬ ਮੈਨੂੰ ਹਮੇਸ਼ਾ ਕਹਿੰਦੇ ਆ ਕਿ ਮੇਰੀ ਜਿਹੜੀ ਐਕਸਪੈਂਸ਼ਨ ਹੋਣੀ ਸੀ, ਉਹ ਤੂੰ ਬੰਦ ਕਰਾਤੀ। ਤੋ ਇਹਨਾਂ ਨੂੰ ਉੱਥੋਂ ਰਿਟਾਇਰ ਕਰਤਾ ਗਿਆ। ਇਹ ਮੈਂ ਕਿਹਾ ਵੀ ਉਹਨਾਂ ਨੂੰ ਬਾਅਦ ਵਿੱਚ ਇਤਰਾਜ਼ ਵੀ ਕੀਤਾ ਗਿਆਨੀ ਦਾ, ਜੋਰਾਵਰ ਸਿੰਘ ਬਰਾੜ ਹੁੰਦਾ ਸੀ ਇੱਕ ਅਸਿਸਟੈਂਟ, ਕਿ ਤੁਸੀਂ ਇਹ ਕੀ ਕੀਤਾ ਤੇ ਤੁਸੀਂ ਇਸੇ ਡਰਾਮੇ ਨੂੰ ਤਾਂ ਸਟੇਟ ਅਵਾਰਡ ਦਿੱਤਾ ਹੈਗਾ। ਤਾਂ ਉਹ ਕਹਿੰਦਾ, ਭੱਟੀ ਦੇ ਜਿਹੜੇ ਅਵਾਰਡ ਦਿੰਦੇ ਹਾਂ ਅਸੀਂ, ਕੋਈ ਕਦੀ ਪੜ੍ਹਿਆ ਤਾਂ ਥੋੜ੍ਹਾ ਵੀ ਅਵਾਰਡ ਕਿਹਨੂੰ ਦੇ ਰਹੇ ਹੈਗੇ। ਤੋ ਆਹ ਇੱਕ ਤਾਂ ਇਹਨਾਂ ਦੀ ਲਾਈਫ ਦਾ ਇੰਸੀਡੈਂਟ ਹੈ। ਮੈਂ ਜ਼ਿੰਮੇਵਾਰ ਹਾਂ ਕਿ ਸ਼ਾਇਦ ਦੋ ਚਾਰ ਸਾਲ ਹੋਰ ਇਹ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ। ਉਸ ਤੋਂ ਬਾਅਦ ਪੰਜਾਬੀ ਕਲਾ ਕੇਂਦਰ ਜਦ ਮੈਂ ਇੱਥੇ ਮੁੰਤਕਿਲ ਤੌਰ ਤੇ ਆ ਗਿਆ ਤਾਂ ਇਹ ਸਾਡੀ ਸਰਪ੍ਰਸਤੀ ਕਰਦੇ ਰਹੇ, ਸਾਡੇ ਪ੍ਰੈਜ਼ੀਡੈਂਟ ਵੀ ਰਹੇ। ਹੁਣ ਇਹ ਪੰਜਾਬੀ ਕਲਾ ਕੇਂਦਰ ਦੇ ਸਰਪ੍ਰਸਤ ਹਨ। ਸੰਤੋਸ਼ ਸਾਹਨੀ, ਬਲਰਾਜ ਸਾਹਨੀ ਦੀ ਵਾਈਫ ਜਿਹੜੀ ਹੈ, ਉਹ ਸਰਪ੍ਰਸਤ ਹਨ। ਤੇ ਅਸੀਂ ਇੱਥੇ ਕਾਫੀ ਕੁਛ ਪੰਜਾਬੀ ਕਲਾ ਕੇਂਦਰ ਦੇ ਨਾਂ ਤੇ ਕੰਮ ਕੀਤਾ, ਮੇਲੇ ਕੀਤੇ ਡਰਾਮੇ ਦੇ ਸਾਈਡ ਤੇ। ਕੱਲ੍ਹ ਜਿਹੜੇ ਗੁਰਸ਼ਰਨ ਨੂੰ ਵੀ ਕਿਹਾ ਸੀ ਕਿ ਬਹੁਤ ਸਾਲ ਪਹਿਲੇ, ਤੇ ਇੱਥੇ ਅਹੂਜਾ ਸਾਹਿਬ ਵੀ ਬੈਠੇ ਸੀ ਜਿਹੜੇ ਕ੍ਰਿਟਿਕ ਸੀਗੇ ਟ੍ਰਿਬਿਊਨ ਦੇ, ਕਿ ਔਲਖ ਇੱਕ ਬੜਾ ਗ੍ਰੇਟ ਆਰਟਿਸਟ ਹੈ ਔਰ ਉਹਦਾ ਮੁਕਾਬਲਾ ਯੂਰਪ ਦੇ ਵੱਡੇ ਵੱਡੇ ਥੀਏਟ੍ਰਿਕਲ ਪਰਸਨੈਲਿਟੀਜ਼ ਨਾਲ ਕੀਤਾ ਜਾ ਸਕਦਾ। ਤੇ ਉਹਦਾ ਜਿਹੜਾ ਪਹਿਲਾ ਡਰਾਮਾ ਬਗਾਨੇ ਬੋਹੜ ਦੀ ਛਾਂ, ਉਹ ਇੱਥੇ ਹੋਇਆ ਸੀਗਾ ਟੈਗੋਰ ਥੀਏਟਰ 'ਤੇ, ਤਿੰਨ ਦਿਨ ਦੇ ਮੇਲੇ 'ਤੇ ਸੀ। ਤੋ ਅਸੀਂ, ਮੈਂ ਔਰ ਡਾਕਟਰ ਰਤਨ ਸਿੰਘ ਪੰਜਾਬੀ ਕਲਾ ਕੇਂਦਰ ਨੇ ਉਹ ਮੇਲਾ ਕਰਵਾਇਆ ਸੀਗਾ ਔਰ ਉਹਦੀ ਕਟਿੰਗ ਵਗੈਰਾ ਸਾਡੇ ਕੋਲ ਵੀ ਹੈ। ਤੋ ਮੈਂ ਸਮਝਦਾ ਕਿ ਉਸ ਦੇ ਵਿੱਚ ਵੀ ਇੱਕ ਬੜੀ ਪ੍ਰਾਪਤੀ ਹੋਈ, ਤਿੰਨ ਦਿਨ ਦਾ ਡਰਾਮਾ ਸੀ। ਤੋ ਇੱਕ ਹੋਰ ਵਰਣਨਯੋਗ ਗੱਲ ਹੈ ਕਿ ਹਰਪਾਲ ਟਿਵਾਣੇ ਨੇ ਇਹਨਾਂ ਦੇ ਕਹੇ ਤੇ ਪਹਿਲੀ ਦਫਾ ਰਮਾਇਣ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਕੇ ਉਹ ਥੀਏਟਰ ਵਿੱਚ ਪੇਸ਼ ਕੀਤੀ। ਹੋਰ ਬੜੇ ਕਾਰਨਾਮੇ ਆ। ਜਿਹੜਾ ਮੋਹਾਲੀ ਦਾ ਥੀਏਟਰ ਬਣਿਆ, ਜਿਹੜਾ ਕਿ ਪਹਿਲਾ ਪੰਜਾਬ ਦਾ ਥੀਏਟਰ, ਓਪਨ ਏਅਰ ਥੀਏਟਰ ਮੋਹਾਲੀ ਦੇ ਵਿੱਚ ਪੰਚਦਾਰ ਦੀ ਫੈਕਟਰੀ 'ਚ ਸੀ, ਉਸ ਦੇ ਵਿੱਚ ਵੀ ਇਹਨਾਂ ਦਾ ਪੂਰਾ ਸਹਿਯੋਗ ਸੀ। ਔਰ ਇਹ ਸਾਰੇ ਟਰੁੱਪਸ ਵਗੈਰਾ, ਮੇਰੀ ਤਾਂ ਵਾਕਫੀਅਤ ਬਹੁਤੀ ਨਹੀਂ ਸੀ, ਤੋ ਡਰਾਮੇ ਦੇ ਟਰੁੱਪ ਸਾਰੇ ਪੰਜਾਬ ਤੋਂ ਇਹ ਮੰਗਵਾਉਂਦੇ ਸੀ, ਮੈਨੇਜ ਕਰਾਉਂਦੇ ਸੀਗੇ। ਤੋ ਪੰਦਰਾਂ ਸਾਲ ਤੱਕ ਉਹ ਮੋਹਾਲੀ ਥੀਏਟਰ ਜਿਹੜਾ ਉਹ ਚੱਲਿਆ, ਜਦ ਤੱਕ ਉਹ ਫੈਕਟਰੀ ਬੰਦ ਨਹੀਂ ਹੋ ਗਈ। ਹੁਣ ਅਨਫੋਰਚੂਨੇਟਲੀ ਉਹ ਢਾਹਿਆ ਗਿਆ। ਐਮ ਐਸ ਰੰਧਾਵਾ ਨੇ ਉਹਦੀ ਜਿਹੜੀ ਹੈ ਨੀਂਹ ਪੱਥਰ ਰੱਖਿਆ ਸੀਗਾ, ਬਲਰਾਜ ਸਾਹਨੀ ਦਾ ਉੱਥੇ ਇੱਕ ਸਟੈਚੂ ਬਣਾਇਆ ਗਿਆ ਸੀਗਾ। ਉਹ ਸਾਰਾ ਦੌਰ ਜਿਹੜਾ ਉਸ ਦੇ ਵਿੱਚ ਅਸੀਂ ਦੋਨੋਂ ਇਕੱਠੇ ਕੰਮ ਕਰਦੇ ਰਹੇ ਹਾਂ। ਫਿਰ ਇਹ ਬਹੁਤ ਸਾਲਾਂ ਤੱਕ, ਨੌ ਸਾਲਾਂ ਤੱਕ ਪੰਜਾਬ ਸੰਗੀਤ ਨਾਟਕ ਅਕੈਡਮੀ ਦੇ ਚੇਅਰਮੈਨ ਵੀ ਰਹੇ ਹੈ। ਮੈਂ ਇਹਨਾਂ ਦਾ ਵਾਈਸ ਪ੍ਰੈਜ਼ੀਡੈਂਟ ਔਰ ਸੈਕਟਰੀ ਵੀ ਰਿਹਾ। ਤੋ ਹਰ ਪਾਸੇ ਇਹਨਾਂ ਨੇ ਥੀਏਟਰ ਦੀ ਮੂਵਮੈਂਟ ਜਿਹੜੀ ਉਹਨੂੰ ਵਧਾਉਣ ਦੀ ਬੜੀ ਕੋਸ਼ਿਸ਼ ਕੀਤੀ। ਡਾਕਟਰ ਰੰਧਾਵਾ ਦੇ ਇਹ ਖਾਸ ਚੇਲਿਆਂ ਵਿੱਚੋਂ ਸਨ ਔਰ ਉਹ ਬੜਾ ਇਹਨਾਂ ਨਾਲ ਪਿਆਰ ਕਰਦੇ ਸੀਗੇ, ਲੇਕਿਨ ਸਾਨੂੰ ਬਹੁਤ ਦਫਾ ਉਹ ਝਿੜਕ ਵੀ ਦਿੰਦੇ ਹੁੰਦੇ ਸੀ। ਲੇਕਿਨ ਅਸੀਂ ਇਹ ਸਮਝਦੇ ਹਾਂ ਕਿ ਡਾਕਟਰ ਰੰਧਾਵੇ ਦੇ ਨਾਲ ਜਿਹੜੇ ਸਾਲ ਗੁਜ਼ਰੇ ਇਹਨਾਂ ਦੇ ਜਾਂ ਮੇਰੇ, ਉਹ ਸਾਡੀ ਜ਼ਿੰਦਗੀ ਦੇ ਇੱਕ ਬਹੁਤ ਬਿਹਤਰ ਸਾਲ ਹੈ। ਤੋ ਇਸ ਤੋਂ ਇਲਾਵਾ ਇਹ ਹੈ ਕਿ ਅਸੀਂ ਫਿਰ ਕਦੀ ਇਹ ਚਾਹਿਆ ਨਹੀਂ ਸੀ ਕਿ ਬਹੁਤ ਦਫਾ ਕਿਹਾ ਗਿਆ ਕਿ ਡਾਕਟਰ ਸਾਹਿਬ, ਤੁਸੀਂ ਵੀ ਥੋੜ੍ਹੀ ਬਹੁਤੀ ਕੈਨਵਸਿੰਗ ਕਰੋ ਤਾਂ ਤੁਸੀਂ ਆਰਟ ਕੌਂਸਲ ਦੇ ਚੇਅਰਮੈਨ ਬਣਨੇ ਚਾਹੀਦੇ ਆ। ਸ਼ੁਰੂ ਤੋਂ ਪ੍ਰਿਥਵੀਰਾਜ ਕਪੂਰ ਦੇ ਵੇਲੇ ਤੋਂ, ਪ੍ਰਿਥਵੀਰਾਜ ਕਪੂਰ ਵੇਲੇ ਵੇਲੇ ਪ੍ਰੈਜ਼ੀਡੈਂਟ ਸੀ, ਉਸ ਵੇਲੇ ਕਨਸਟੀਟਿਊਸ਼ਨ ਤੋਂ ਪਹਿਲੇ ਸੀ, ਉਸ ਵੇਲੇ ਵੀ ਇਹ ਸੈਕਟਰੀ ਸੀਗੇ ਆਰਟ ਕੌਂਸਲ ਦੇ। ਤੋ ਲੇਕਿਨ ਇਹਨਾਂ ਨੇ ਕਦੀ ਕਿਸੇ ਵੱਲ ਹੱਥ ਨਹੀਂ ਫੈਲਾਇਆ, ਕਦੀ ਪੈਸੇ ਨਹੀਂ ਮੰਗੇ, ਕਦੀ ਆਪਣੀ ਸਿਫਾਰਿਸ਼ ਨਹੀਂ ਕਰਵਾਈ। ਤੋ ਬਾਈ ਲੱਕ ਸਮਝੋ ਜਾਂ ਕੁਛ ਹੈ, ਬਹੁਤ ਸਾਰੇ ਘੋੜ ਦੌੜ ਦੇ ਵਿੱਚ ਇਸ ਗਵਰਨਮੈਂਟ ਨੇ ਚਾਹਿਆ, ਕਈ ਲੋਕਾਂ ਨੇ ਕਿਹਾ ਕਿ ਪਤਾ ਨਹੀਂ ਇੱਕ ਆਰਟ ਕੌਂਸਲ ਦੀ ਚੇਅਰਮੈਨਸ਼ਿਪ ਕੀ ਕਾਊਂਟ ਕਰਦੀ ਹੈ। ਜਦ ਪਤਾ ਲੱਗਾ ਵੀ ਇੱਥੇ ਚਾਹ ਦਾ ਕੱਪ ਵੀ ਜਿਹੜਾ ਉਹ ਵੀ ਨਹੀਂ ਮਿਲਦਾ ਹੈਗਾ ਪੀਣ ਨੂੰ, ਤੇ ਕਾਰਾਂ ਕੂਰਾਂ ਦੇ ਅਲਾਉਂਸ ਤਾਂ ਹੋਰ ਛੱਡੋ। ਤਾਂ ਇਹ ਬਣ ਗਏ ਤਾਂ ਸਾਨੂੰ ਬੜੀ ਖੁਸ਼ੀ ਇਸ ਗੱਲ ਦੀ ਹੈ। ਇਹਨਾਂ ਨੇ ਵੈਸੇ ਇਹ ਕਿਹਾ ਸੀਗਾ ਕਿ ਮੇਰਾ ਨਾਂ ਜ਼ਰੂਰ ਅਖਬਾਰਾਂ 'ਚ ਚੱਲਦਾ, ਲੇਕਿਨ ਜੇ ਮੈਂ ਚੇਅਰਮੈਨ ਬਣ ਗਿਆ ਨਾ, ਜੇ ਤੁਸੀਂ ਸੈਕਟਰੀ ਬਣੋਗੇ ਤਾਂ ਮੈਂ ਬਣਨਾ, ਨਹੀਂ ਤਾਂ ਮੈਂ ਉਸੇ ਵੇਲੇ ਰਿਜ਼ਾਈਨ ਕਰ ਦੇਣਾ। ਤੋ ਸਾਡੇ ਟੀਮ ਔਰ ਨੈਚੁਰਲੀ ਇੰਨੇ ਸਾਲਾਂ ਦੀ ਬਣ ਚੁੱਕੀ ਹੈ ਕਿ ਇੱਕ ਨੇ ਕਿਹਾ ਦੂਏ ਨੇ ਮੰਨਿਆ ਵਾਲੀ ਗੱਲ ਹੈਗੀ ਹੈ। ਤੋ ਅਸੀਂ ਬੜਾ ਕੋਲੈਬੋਰੇਟ ਅੱਛੀ ਤਰ੍ਹਾਂ ਕਰਦੇ ਹਾਂ। ਤੇ ਹੁਣ ਇਹਨਾਂ ਨੇ ਆਉਂਦੇ ਸਾਰ ਹੀ ਪ੍ਰੈਸ ਕਾਨਫਰੰਸ ਪਹਿਲੀ ਗੱਲ ਇਹ ਕਹੀ ਕਿ ਅਸੀਂ ਇੱਥੇ ਆਪਣੀ ਤਿੰਨ ਸਾਲ ਦੀ ਟਰਮ ਦੇ ਵਿੱਚ ਆਡੀਟੋਰੀਅਮ ਜਿਹੜਾ ਕਿ ਰੰਧਾਵਾ ਸਾਹਿਬ ਦੀ ਡ੍ਰੀਮ ਸੀਗੀ, ਉਹ ਜ਼ਰੂਰ ਬਣਾਉਣਾ ਹੈਗਾ। ਉਸ ਤੋਂ ਬਾਅਦ ਅਸੀਂ ਕੰਮ ਕਰੀਏ ਨਾ ਕਰੀਏ, ਕੋਈ ਇਹਨਾਂ ਨੇ ਪਹਿਲੇ ਐਲਾਨ ਕਰਤਾ ਸੀ ਕਿ ਮੈਂ ਕੋਈ ਐਕਸੈਪਟ ਨਹੀਂ ਕਰਨਾ ਉਹਦਾ। ਲੇਕਿਨ ਜਿਸ ਵਕਤ ਇਹਨਾਂ ਨੂੰ ਪ੍ਰੇਰਿਆ ਗਿਆ ਕਿ ਵੀ ਇਹ ਬੜਾ ਵੱਡਾ ਆਬਜੈਕਟਿਵ ਹੈ, ਤਾਂ ਇਹ ਦੇਖ ਲਓ ਕਿ ਸਾਲ ਛੇ ਮਹੀਨੇ ਦੇ ਅੰਦਰ ਅੰਦਰ ਹੀ ਇਹਨਾਂ ਦੀ ਲੀਡਰਸ਼ਿਪ ਦੇ ਵਿੱਚ, ਗਾਈਡੈਂਸ ਦੇ ਵਿੱਚ ਕੰਮ ਚਾਹੇ ਅਸੀਂ ਜਾਂ ਦੂਸਰੇ ਮੈਂਬਰ ਕਰਦੇ ਹਨ, ਤਾਂ ਅਸੀਂ ਇੱਕ ਕਰੋੜ ਰੁਪਇਆ ਸੈਂਟਰ ਤੋਂ ਮਨਜ਼ੂਰ ਕਰਾ ਲਿਆ ਹੈਗਾ। ਇੱਕ ਕਰੋੜ ਦੂਸਰਾ ਜਿਹੜਾ ਮੈਚਿੰਗ ਗ੍ਰਾਂਟ ਹੈ, ਬਗੈਰ ਗਵਰਨਮੈਂਟ ਤੋਂ ਮੰਗੇ ਹੋਏ, ਅਸੀਂ ਉਹਨੂੰ ਪੂਰਾ ਕਰਨੇ ਦੀ ਆਸ ਰੱਖਦੇ ਹਾਂ। ਤੇ ਇਹ ਪ੍ਰੋਜੈਕਟ ਜਿਹੜਾ ਅੱਜ ਖਾਸ ਤੌਰ ਤੇ ਖੁਸ਼ਖਬਰੀ ਹੈ, ਦੋ ਤਿੰਨ ਮੀਟਿੰਗਾਂ ਤੋਂ ਪਹਿਲੇ ਮੇਰੀ ਆਦਤ ਹੈ ਕਿ ਆਪਟੀਮਿਸਟਿਕਲੀ ਗੱਲ ਕਰਨੀ, ਇਹ ਕਹੀ ਜਾਣਾ ਸਾਡੇ ਕੋਲ ਪੱਚੀ ਲੱਖ ਆ ਰਿਹਾ ਆ ਰਿਹਾ, ਉਹ ਆਇਆ ਨਹੀਂ ਸੀ ਉਹਨਾਂ ਦਿਨੀ। ਖੁਸ਼ਕਿਸਮਤੀ ਨਾਲ ਕੱਲ੍ਹ ਬੈਠੇ ਹੋਏ ਉਹ ਪੱਚੀ ਲੱਖ ਦਾ ਡਰਾਫਟ ਆ ਗਿਆ। ਅੱਜ ਇਹ ਆਇਆ ਹੈਗਾ ਤੇ ਬੜੀ ਖੁਸ਼ੀ ਦੀ ਗੱਲ ਹੈ। ਹੈਂ ਦੋ ਤਿੰਨ ਦਿਨਾਂ ਤੋਂ ਬਾਦਲ ਸਾਹਿਬ ਨੇ ਇੱਥੇ ਆਉਣ ਦੀ ਉਮੀਦ ਹੈ। ਅਠਾਈ ਤਰੀਕ ਨੂੰ ਖਾਸ ਤੌਰ ਤੇ ਸਾਡਾ ਇੱਕ ਸੰਗੀਤ ਨਾਟਕ ਅਕੈਡਮੀ ਦਾ ਟੈਗੋਰ 'ਚ ਫੰਕਸ਼ਨ ਹੈ, ਜਿਸ ਦੇ ਵਿੱਚ ਥੀਏਟਰ ਦੇ, ਸੰਗੀਤ ਦੇ ਔਰ ਗਾਣ ਦੇ ਆਰਟਿਸਟ ਜਿਹੜੇ ਉਹਨਾਂ ਨੂੰ ਆਨਰ ਕਰਨਾ। ਖਾਸ ਤੌਰ ਤੇ ਸੁਰਿੰਦਰ ਕੌਰ ਨੂੰ ਸੰਗੀਤ ਨਾਟਕ ਅਕੈਡਮੀ ਨੇ ਸਿਲੈਕਟ ਕੀਤਾ as the artist of the last millennium। ਉਸ ਨੂੰ ਇਕਵੰਜਾ ਹਜ਼ਾਰ ਦੀ ਥੈਲੀ ਪੇਸ਼ ਕਰਨੀ ਹੈ। ਸੁਰਿੰਦਰ ਕੌਰ ਇੱਕ ਫੈਬੂਲਸ ਫਿਗਰ ਹੈ, ਉਹ ਆ ਰਹੀ ਹੈ, ਤੁਸੀਂ ਇਹ ਨੋਟ ਰੱਖਣਾ। ਕੁਝ ਦਿਨ ਤੋਂ ਪਹਿਲੇ ਡਾਕਟਰ ਸਾਹਿਬ ਨੇ ਪ੍ਰਬੰਧ ਕੀਤਾ ਕਿ ਬਾਦਲ ਸਾਹਿਬ ਇੱਥੇ ਆਉਣ ਤੇ ਉਹ ਥੀਏਟਰ ਦਾ ਜਿਹੜਾ ਹੈਗਾ ਬਿਲਡਿੰਗ ਹੈ, ਉਹਦਾ ਟੱਕ ਅਸੀਂ ਉਹਨਾਂ ਦੇ ਹੱਥਾਂ ਤੋਂ ਲਵਾਉਣਾ, ਕਿਉਂਕਿ ਬਿਲਡਿੰਗ ਜਿਹੜੇ ਪਹਿਲੇ ਬਣਿਆ ਸੀ, ਇਹਦੇ ਵਿੱਚ ਇੱਕ ਪਲੇਟ ਲੱਗੀ ਹੋਈ ਹੈ, ਉਹਦਾ ਉਦਘਾਟਨ, ਉਹਦਾ ਹੀ ਨੀਂਹ ਪੱਥਰ ਵੀ ਬਾਦਲ ਸਾਹਿਬ ਨੇ ਰੱਖਿਆ ਸੀ। ਇਹਨਾਂ ਦੇ ਬਹੁਤ ਸ਼੍ਰੀ ਖਿਆਲ ਹੈ, ਫਰਜ਼ ਕਰੋ ਇਹ ਇਹਨਾਂ ਦੇ ਜਿਹੜੇ ਡਰਾਮੇ ਹਨ ਜਿਨ੍ਹਾਂ ਦਾ ਜ਼ਿਕਰ ਕੀਤਾ ਗਿਆ, ਉਹਨਾਂ ਦੇ ਬਾਰੇ ਮੈਨੂੰ ਬਹੁਤਾ ਨਹੀਂ ਪਹਿਲੇ ਪਤਾ, ਉਸ ਡਰਾਮੇ ਦਾ ਪਤਾ ਜਿਹਦਾ ਮੈਂ ਜ਼ਿਕਰ ਕੀਤਾ। ਤਾਂ ਮੈਂ ਸਮਝਦਾ ਇਹਨਾਂ ਦੀ ਸਭ ਤੋਂ ਵੱਡੀ ਪ੍ਰਾਪਤੀਆਂ ਦੋ ਹਨ। ਇੱਕ ਇਹ ਹੈ ਕਿ ਰਾਣੀ ਜਿੰਦਾਂ ਜਿਹੜਾ ਡਰਾਮਾ ਬਣਿਆ on the life and times of Maharaja Ranjit Singh, ਉਹ ਇੱਕ ਇੱਕ ਸਾਗਾ ਜਿਹਨੂੰ ਕਹਿੰਦੇ the history of Punjabi drama. ਉਹ ਤੁਹਾਨੂੰ ਇਹਦੇ ਬਾਰੇ ਜ਼ਿਆਦਾ ਇਸ ਲਈ ਨਹੀਂ ਪਤਾ ਕਿ ਅਨਫੋਰਚੂਨੇਟਲੀ ਉਹ ਡਰਾਮਾ ਸਾਨੂੰ ਪੰਜਾਬ 'ਚ ਦਿਖਾਉਣੇ ਲਈ ਮਨਾਹੀ ਕੀਤੀ ਗਈ। ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀ ਪੰਜ ਮੈਂਬਰੀ ਕਮੇਟੀ ਨੇ ਉਹਨੂੰ ਪਾਸ ਕੀਤਾ ਔਰ ਉੱਘੇ ਇੰਟੈਲੀਜੈਂਟ ਸਿੱਖਾਂ ਦੀ ਕਮੇਟੀ ਨੇ ਕਿਹਾ ਕਿ ਇਹਦੇ ਵਰਗਾ ਡਰਾਮਾ ਕਦੇ ਬਣਿਆ ਹੀ ਨਹੀਂ। ਲੇਕਿਨ ਉਹਦਾ ਪਹਿਲੇ ਨਾਮ ਮਹਾਰਾਜਾ ਰਣਜੀਤ ਸਿੰਘ ਕਰਨੇ ਤੋਂ ਹਟਾਇਆ ਗਿਆ, ਫਿਰ ਉਹਦਾ ਨਾਮ ਰਾਣੀ ਜਿੰਦਾ ਰੱਖ ਕੇ ਇੱਥੇ ਪੁਲਿਸ ਨੇ ਘੇਰਾ ਪਾ ਕੇ ਇੱਕ ਸੌ ਚੁਤਾਲੀ ਲਾ ਕੇ ਲਾਠੀਚਾਰਜ ਕਰਨੇ ਦਾ ਥ੍ਰੈਟ ਕੀਤਾ। ਪੰਜਾਬ ਦੇ ਵਿੱਚ ਉਹ ਡਰਾਮਾ ਹੋ ਨਹੀਂ ਸਕਿਆ ਔਰ ਦਿੱਲੀ ਦੇ ਵਿੱਚ ਉਹ ਡਰਾਮਾ ਹੋਇਆ। ਫਿਰ ਬੱਤੀ show America, U S A, Canada ਵਗੈਰਾ ਵਿੱਚ ਹੋਏ ਔਰ ਉਹਨਾਂ ਲੋਕਾਂ ਨੇ ਅੱਜ ਤੱਕ ਦਾਦ ਦਿੱਤੀ ਕਿ ਇਸ ਤਰ੍ਹਾਂ ਦਾ drama, costume drama, historical drama, ਗਾਣੇ ਦੇ ਲਿਹਾਜ਼ ਨਾਲ ਉਹ ਡਰਾਮਾ ਜਿਹੜਾ ਉੱਥੇ ਬਹੁਤ ਤਹਿਲਕਾ ਮਚਾ ਕੇ ਆਇਆ। ਤਾਂ ਵਾਪਸ ਫਿਰ ਵੀ ਇੱਥੇ ਪੰਜਾਬ ਦੇ ਵਿੱਚ ਉਹ ਹੋ ਨਹੀਂ ਸਕਿਆ, ਨਾ ਉੱਥੇ ਬੈਨ ਲੱਗਾ। ਲੇਕਿਨ ਪੋਲੀਟੀਕਲ ਜਾਂ ਕਮਿਊਨਲ ਫਰਦਰ ਇੰਨੀ ਹੈ ਕਿ ਨਹੀਂ ਜੀ, ਮਹਾਰਾਜਾ ਰਣਜੀਤ ਸਿੰਘ ਜਿਹੜਾ ਸਟੇਜ ਤੇ ਦਿਖਾਇਆ ਨਹੀਂ ਜਾ ਸਕਦਾ, ਉਹਦਾ ਰੈਫਰੈਂਸ ਨਹੀਂ ਹੋ ਸਕਦਾ। ਦੂਸਰਾ ਸਭ ਤੋਂ ਵੱਡਾ ਕਾਰਨਾਮਾ ਮੈਂ ਸਮਝਦਾ ਇਹਨਾਂ ਦਾ ਇਹ ਹੈ ਕਿ ਦੋ ਸਾਲ ਡੇਢ ਸਾਲ ਪਹਿਲੇ ਸੁਜੈਸ਼ਨ ਕੀਤੀ ਗਈ ਕਿ ਤਿੰਨ ਸੌ ਸਾਲਾਂ ਦੀ ਯਾਦ ਲਈ ਕੋਈ ਸਪੈਸ਼ਲ ਕੰਮ ਕੀਤਾ ਜਾਏ, ਤਾਂ ਇਹਨਾਂ ਨੇ ਬੋਲੇ ਸੋ ਨਿਹਾਲ ਸਟਾਰਟ ਕੀਤਾ। ਬੋਲੇ ਸੋ ਨਿਹਾਲ ਇੱਦਾਂ ਦਾ ਸਬਜੈਕਟ ਹੈ ਜਿਹੜਾ ਕਿ ਸਾਰੀ ਤਿੰਨ ਸੌ ਪੰਜ ਸੌ ਸਾਲ ਦੀ ਸਿੱਖ ਹਿਸਟਰੀ ਨੂੰ ਪ੍ਰੈਜ਼ੈਂਟ ਕਰਦਾ। ਉਹ ਵੀ ਨਵੀਂ ਟੈਕਨੀਕ ਲਾਟਾ ਹਰਬਖਸ਼ ਸਿੰਘ ਦੇ ਲੜਕੇ ਨੇ ਨਿਊਯਾਰਕ ਯੂਨੀਵਰਸਿਟੀ ਤੋਂ ਡਰਾਮੇ ਦਾ ਕੋਰਸ ਵਗੈਰਾ ਕੀਤਾ, ਲੇਟੈਸਟ ਟੈਕਨੀਕ ਨਾਲ ਪੰਜ ਮੀਡੀਅਮ ਜਿਹੜੇ ਹੈ, ਲਾਈਟ, ਸਾਊਂਡ, ਸਟੇਜ, ਕੰਪਿਊਟਰਾਈਜ਼ਡ, ਸਾਰੀਆਂ ਚੀਜ਼ਾਂ ਜਿਹੜੀਆਂ ਫਸਟ ਟਾਈਮ ਇਨ ਇੰਡੀਆ ਤਾਂ ਹੈ, first time probably in the world also ਕਿ ਪੰਜ ਮੀਡੀਆ ਨਾਲ ਉਹ ਪ੍ਰੋਜੈਕਟ ਕੀਤਾ ਗਿਆ। ਉਹ ਸਟਾਰਟ ਵੇਲੇ ਕੋਈ ਪੈਸਾ ਨਹੀਂ ਸੀ, ਕਿਉਂਕਿ ਮੈਂ ਇਹਨਾਂ ਦੇ ਨਾਲ ਬੜੇ ਫੈਮਿਲੀ ਰਿਲੇਸ਼ਨ ਹੈ, ਤਾਂ ਇਹਨਾਂ ਨੇ ਇਹਨਾਂ ਨੂੰ ਇੱਕ ਲੱਖ ਰੁਪਏ ਦਾ ਪੁਰਸਕਾਰ ਧਾਲੀਵਾਲ ਅਵਾਰਡ ਮਿਲਿਆ, ਉਹ ਵੀ ਕਈ ਸਾਲਾਂ ਬਾਅਦ, ਕਿਉਂਕਿ ਅੱਗੇ ਨਾ ਕੈਨਵਸ ਕਰਨੀ ਜਦ ਕੋਈ ਰਿਹਾ ਹੀ ਨਹੀਂ, ਤਾਂ ਡਾਕਟਰ ਹਰਚੰਦ ਸਿੰਘ ਨੂੰ ਇੱਕ ਲੱਖ ਰੁਪਏ ਦਾ ਅਵਾਰਡ ਦਿੱਤਾ ਗਿਆ। ਤਾਂ ਇਹਨਾਂ ਨੇ ਉੱਥੇ ਹੀ ਸਟੇਜ ਤੇ ਅਨਾਉਂਸ ਕਰਤਾ, ਮੈਂ ਉੱਥੇ ਸੀ, ਕਿ ਆਹ ਇੱਕ ਲੱਖ ਰੁਪਇਆ ਭੱਟੀ ਸਾਹਿਬ ਤੇ ਮੈਂ ਰਲ ਕੇ ਨਾ ਅਸੀਂ ਬੋਲੇ ਸੋ ਨਿਹਾਲ ਸਟਾਰਟ ਕਰਨਾ, ਆਂਦੇ ਹੀ ਲਾਟੇ ਨੂੰ ਫੜਾ ਦਿੱਤਾ। ਉਸ ਤੋਂ ਬਾਅਦ ਮੈਨੂੰ ਪਤਾ ਕਿ ਕਿੰਨੀਆਂ ਮੁਸ਼ਕਲਾਂ ਹੋਈਆਂ। ਮੈਂ ਇਹਨਾਂ ਦੀ ਰੈਪਰੈਜ਼ੈਂਟੇਸ਼ਨ ਕਰਦਾ ਰਿਹਾ, ਲੇਕਿਨ ਬਾਅਦ ਵਿੱਚ ਮੈਂ ਕਿਹਾ ਜੀ ਵੀ ਤੁਸੀਂ ਆਪ ਅੱਗੇ ਵਧੋ। ਟੌਹੜਾ ਸਾਹਿਬ ਨੂੰ, ਬਾਦਲ ਸਾਹਿਬ ਨੂੰ, ਸਾਰੇ ਕੈਪਟਨ ਆਪਣੀ ਉਸ ਵੇਲੇ, ਹਾਲਾਂਕਿ ਬਲਜਿੰਦਰ ਹਮਦਰਦ ਅਨੰਦਪੁਰ ਫਾਊਂਡੇਸ਼ਨ ਦਾ ਚੇਅਰਮੈਨ ਸੀ, ਉਹ ਇਹਨਾਂ ਦਾ ਰਿਸ਼ਤੇਦਾਰ ਵੀ ਹੈ, ਚੇਲਾ ਵੀ ਹੈ। ਇੱਕ ਪੈਸਾ ਪੰਜਾਬ ਗਵਰਨਮੈਂਟ ਨੇ ਜਾਂ ਕਿਸੇ ਸਿੱਖ ਸੰਸਥਾ ਨੇ ਜਾਂ ਕਿਸੇ ਆਰਗੇਨਾਈਜੇਸ਼ਨ ਨੇ ਬੋਲੇ ਸੋ ਨਿਹਾਲ ਦੇ ਬਣਾਉਣੇ 'ਚ ਨਹੀਂ ਦਿੱਤਾ। ਔਰ ਕਿਸ ਤਰੀਕੇ ਦੇ ਨਾਲ ਆਪਣਾ ਮਕਾਨ ਗਹਿਣੇ ਰੱਖ ਕੇ, ਕੁਟੁੰਬਾਂ ਗਹਿਣੇ ਰੱਖ ਕੇ, ਹੋਰ ਕਰਕੇ। ਮੋਸਟ ਅਨਫੋਰਚੂਨੇਟਲੀ ਕਈ ਲੋਕ ਸਮਝਦੇ ਆ ਕਿ ਮੈਂ ਬੜਾ ਅਮੀਰ ਇੰਡਸਟਰੀਲਿਸਟ ਹੈ, ਫਲਾਣਾ। ਮੇਰੀ ਹਾਲਤ ਕੁਛ ਦੋ ਤਿੰਨ ਸਾਲ ਤੋਂ ਮੇਰੇ ਪੈਸੇ ਦਾ ਬਲੌਕ ਹੋਏ ਸੀ, ਤੇ ਇਹਨਾਂ ਨੇ ਮੈਨੂੰ ਕਿਹਾ ਥੋੜ੍ਹੀ ਬਹੁਤੀ ਤੁਸੀਂ ਲੋਨ ਕਰ ਸਕਦੇ ਹੋ ਤਾਂ ਕਰੋ। ਤੇ ਮੈਂ ਇਹ ਪਬਲਿਕਲੀ ਕਹਿਣਾ ਚਾਹਨਾ ਕਿ ਮੈਂ ਇੱਕ ਰੁਪਇਆ ਨਹੀਂ ਇਹਨਾਂ ਨੂੰ ਦੇ ਸਕਿਆ। ਕਈਆਂ ਦੇ ਕੋਲ ਗਲਤਫਹਿਮੀ ਹੈ ਕਿ ਭੱਟੀ ਦੀ ਬੈਕ ਤੇ ਹੈ ਤੇ ਸ਼ਾਇਦ ਇਹਦੀ ਹੈਲਪ ਦੇ ਨਾਲ ਹੀ ਬਣਦਾ ਹੋਵੇ। ਉਹ ਜਿਹੜਾ ਸਾਨੂੰ ਦੁੱਖ ਇਸ ਗੱਲ ਦਾ ਹੈ, ਕਿਉਂਕਿ ਸ਼ਾਇਦ ਇਹ ਆਪਣਾ ਉਹ ਇੰਤਜ਼ਾਰ ਵੀ ਕਰਨ ਕਿ ਪੂਰਾ ਸਾਲ ਨਿਕਲ ਗਿਆ, ਉਸ ਦੇ ਵਿੱਚ ਬੋਗਸ ਫਿਲਮਾਂ ਜਿਹੜੀਆਂ ਖਾਲਸੇ ਦੇ ਬਾਰੇ ਫਲਾਣਾ ਬਣੀਆਂ, ਇਹ ਹੋਈਆਂ, ਹੋਰ ਹੋਈਆਂ। ਇੱਕ ਪ੍ਰੋਡਿਊਸਰ ਜਿਹੜਾ ਸਾਡਾ ਚੇਲਾ ਹੀ ਹੈ, ਉਸਨੇ ਖਾਲਸਾ ਫਿਲਮ ਬਣਾਈ, ਉਹਨੂੰ ਤੀਹ ਲੱਖ ਰੁਪਇਆ ਦਿੱਤਾ ਗਿਆ। ਤੀਹ ਲੱਖ ਲੈਣੇ ਤੋਂ ਬਾਅਦ ਔਰ ਫਿਰ ਗਾਲਾਂ ਕੱਢਦਾ ਪਬਲਿਕ, ਹਰ ਪ੍ਰੈਸ ਕਾਨਫਰੰਸ ਦੇ ਪੰਜਾਬ ਗਵਰਨਮੈਂਟ ਨੂੰ ਗਾਲਾਂ ਕੱਢਦਾ। ਔਰ ਉਹ ਜਿਹੜਾ ਹੈਗਾ ਉਹ ਉਸਦੇ ਮੁਕਾਬਲੇ ਤੇ ਅਸੀਂ ਦੋਏ ਦੇਖੇ, ਅਸੀਂ ਕੋਈ ਡੀਨਾਈਗ੍ਰੇਟ ਨਹੀਂ ਕਰਨਾ ਚਾਹੁੰਦੇ, ਲੇਕਿਨ ਬੋਲੇ ਸੋ ਨਿਹਾਲ ਕਿਤੇ ਦਾ ਇਹ ਸਥਿਤੀ ਹੈ, ਇਹ ਸ਼ੋਅ ਕਰਦੀ ਹੈ ਕਿ ਡਰਾਮੇ ਦੇ, ਥੀਏਟਰ ਦੇ ਐਸਟੈਬਲਿਸ਼ ਬੰਦੇ ਸੱਠ ਸਾਲ ਤੱਕ ਉਹਨਾਂ ਨੇ ਜ਼ਿੰਦਗੀ ਲਾਈ, ਕਈ ਦਫਾ ਹੁਣ ਮੈਨੂੰ ਪਤਾ ਜਿਨ੍ਹਾਂ ਨੇ ਸੰਜੀਵਨ ਨੇ ਗੱਲ ਕਹਿਤੀ ਹੈ, ਪਤਾ ਨਹੀਂ ਕਿਹੜੇ ਪੇਪਰ 'ਚ ਛਪੀ ਹੈ, ਇਹ ਦੁਖੀ ਹੋ ਕੇ ਵਾਪਸ ਜਾਣ ਨੂੰ ਅਮਰੀਕਾ ਤਿਆਰ। ਇਹਨਾਂ ਦਾ ਲੜਕਾ ਐਟੋਮਿਕ ਐਨਰਜੀ ਦੇ ਵੱਡਾ ਅਫਸਰ ਹੈ। ਇਹਨਾਂ ਦੀਆਂ ਤਿੰਨ ਚਾਰ ਲੜਕੀਆਂ ਉੱਥੇ ਹਨ ਜਿਹੜੀਆਂ ਵੈਲ ਐਸਟੈਬਲਿਸ਼ਡ ਹੈ। ਉਹ ਜਵਾਈ ਹਨ ਜਿਹੜੇ ਸਾਰੇ ਡਰਾਮੇ ਦਾ ਕੰਮ ਵਗੈਰਾ ਜਿਹੜੇ ਜਾਂਦੇ ਉਹ ਬਰਦਾਸ਼ਤ ਕਰਦੇ ਹਨ, ਘਰਾਂ 'ਚ ਰੱਖਦੇ ਹਨ। ਉਹਨਾਂ ਨੇ ਕਿਹਾ ਕਿ ਤੁਸੀਂ ਕੀ ਕਰਦੇ ਹੋ ਇੱਥੇ, ਤੇ ਤੁਸੀਂ ਵਾਪਸ ਆ ਜਾਓ। ਲੇਕਿਨ ਮੈਂ ਇਹਨਾਂ ਨੂੰ ਇੱਕ ਰਿਹਾ, ਹੁਣ ਵੀ ਮੈਂ ਪਬਲਿਕਲੀ ਤੁਹਾਡੇ ਸਾਹਮਣੇ ਅਪੀਲ ਕਰਦਾ ਕਿ ਇਹ ਜਿਹੜਾ ਰੰਧਾਵੇ ਦੀ ਜਿਹੜੀ ਡ੍ਰੀਮ ਹੈ, ਸਾਡੀ ਲੀਫਲੇਟ 'ਤੇ ਲਿਖਿਆ ਰੰਧਾਵਾ ਡ੍ਰੀਮ, ਇਹ ਆਡੀਟੋਰੀਅਮ ਔਰ ਕਲਚਰਲ ਸੈਂਟਰ, ਤੁਸੀਂ ਇਹ ਕਸਮ ਖਾਈ ਹੈ, ਤੁਸੀਂ ਐਲਾਨ ਕੀਤਾ, ਤੁਸੀਂ ਉਹਦਾ ਕਿਸੇ ਮੋਨਿਟਰੀ ਫਾਇਦੇ ਵਾਸਤੇ ਨਹੀਂ ਸੰਭਾਲਿਆ, ਉਸ ਨੂੰ ਕੰਪਲੀਟ ਕਰਕੇ ਜੋ ਮਰਜ਼ੀ ਕਰਨਾ। ਲੇਕਿਨ ਕਈ ਇਹਨਾਂ ਨੂੰ ਖਿੱਚਾਂ ਪੈ ਰਹੀਆਂ ਸਾਰੇ ਪਾਸੇ ਔਰ ਸਭ ਤੋਂ ਵੱਡੇ ਜਿਹੜਾ ਧੱਕਾ ਅੱਜ ਤੱਕ ਇਹ ਕਦੀ ਨਾ ਬਾਦਲ ਕੋਲ ਗਏ, ਕਿਸੇ ਕੋਲ ਗਏ, ਮਿਲਦੇ ਵੀ ਹੈ, ਕਦੇ ਹੀ ਨਹੀਂ ਬੋਲੇ ਸੋ ਨਿਹਾਲ ਦਾ ਨਾਂ ਨਹੀਂ ਲਿਆ। ਆਹ ਸਥਿਤੀ ਹੈ। ਮੈਂ ਸਮਝਦਾ ਕਿ ਇਸ ਸਟੇਟ ਦੇ ਵਿੱਚ ਇਹ ਜਿਹੜਾ ਹਸ਼ਰ ਥੀਏਟਰ ਦਾ ਜਾਂ ਡਰਾਮੇ ਵਾਲਿਆਂ ਦਾ ਹੁੰਦਾ, ਉਸ ਨੂੰ ਨਜ਼ਰਅੰਦਾਜ਼ ਕਰ ਲਓ, ਜਦ ਕਿ ਤੁਹਾਡਾ ਹਾਈਐਸਟ ਪਿਨਿਕਲ।